Murda sarir de lage,kacha Ghada ਜਾਂ ਪੱਕਾ ਘੜਾ ਤੋੜਨ ਦਾ, ਭੰਨਣ ਦਾ ਕੀ ਰਿਵਾਜ ਹੈ, ਕਿਉਂ ਕੀਤਾ ਜਾਂਦਾ? ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾਵਾਂ ਨੇ ਆਪਣੀ ਜ਼ਿੰਦਗੀ 'ਚ ਵੇਖਿਆ ਹੋਏਗਾ ਕਿ ਜਦੋਂ ਕਿਸੇ ਪਰਿਵਾਰ ਦੇ ਵਿੱਚ ਕੋਈ ਡੈਥ ਹੋ ਜਾਂਦੀ ਆ, ਦੇਖੋ, ਸਭ ਤੋਂ ਪਹਿਲਾਂ ਤੇ ਇੱਕ ਬੜੀ ਦੁੱਖ ਵਾਲੀ ਗੱਲ ਹੁੰਦੀ ਹੈ, ਜਦੋਂ ਕਿਸੇ ਪਰਿਵਾਰ 'ਚ ਕਿਸੇ ਜੀਵ ਦੀ ਮੌਤ ਹੋ ਜਾਂਦੀ, ਉਹ ਬਹੁਤ ਹੀ ਦੁਖਦਾਇਕ ਪਹਿਲੂ ਹੁੰਦਾ ਆ। ਤਾਂ ਉਦੋਂ ਕੁਝ ਜਿਹੜੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ, ਉਹ ਵੀ ਇੱਕ ਅਜਿਹੀਆਂ ਰਸਮਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਵੇਖੀਆਂ ਸੁਣੀਆਂ ਹੁੰਦੀਆਂ ਨੇ, ਲੇਕਿਨ ਉਹਦਾ ਸੱਚ ਕੀ ਆ, ਅਸੀਂ ਉਹਦੇ ਬਾਰੇ ਕਈ ਵਾਰਾਂ ਨਹੀਂ ਜਾਣਨਾ ਚਾਹੁੰਦੇ, ਜਾਂ ਅਸੀਂ ਜਾਣੇ ਜਾਂ ਅਣਜਾਣੇ 'ਚ ਉਹਨੂੰ ਇਗਨੋਰ ਕਰ ਦਿੰਦੇ ਹਾਂ। ਤੁਸੀਂ ਵੇਖਿਆ ਹੋਣਾ ਜਦੋਂ ਕਿਸੇ ਪਰਿਵਾਰ ਦੇ ਵਿੱਚ ਜਾਂ ਕਿਸੇ ਮਨੁੱਖ ਦੀ ਸੰਸਾਰੀ ਦੁਨੀਆ ਮੁਤਾਬਕ, ਕਿਉਂਕਿ ਇਹ ਤੇ ਸੱਚ ਹੈ ਕਿ ਹਰ ਬੰਦੇ ਨੇ ਇਸ ਧਰਤੀ ਤੋਂ ਜਾਣਾ ਹੀ ਜਾਣਾ ਆ। ਕਿਸੇ ਨੇ ਛੋਟੀ ਉਮਰ 'ਚ, ਕਿਸੇ ਨੇ ਵੱਡੀ 'ਚ, ਕੋਈ ਬਹੁਤ ਸਾਰੀ ਉਮਰ ਹੰਢਾ ਕੇ ਚਲੇ ਜਾਂਦਾ ਆ। ਲੇਕਿਨ ਅਲੱਗ-ਅਲੱਗ ਪੜਾਅ ਹੁੰਦੇ ਨੇ। ਜੇ ਕੋਈ ਛੋਟੀ ਉਮਰ 'ਚ ਚੱਲ ਜਾਂਦਾ, ਦੁੱਖ ਵੀ ਬੜਾ ਹੁੰਦਾ। ਵੱਡੀ ਉਮਰ 'ਚ ਜਾਂਦਾ, ਦੁੱਖ ਤਾਂ ਉਹਦਾ ਵੀ ਹੁੰਦਾ, ਲੇਕਿਨ ਉਹਦਾ ਦੁੱਖ ਥੋੜ੍ਹਾ ਜਿਹਾ ਘੱਟ ਹੁੰਦਾ ਜ਼ਰੂਰ ਆ। ਪਰ ਆਪਾਂ ਆਪਣੇ ਵਿਸ਼ੇ ਤੇ ਗੱਲ ਕਰਦੇ ਹਾਂ ਕਿ ਜਦੋਂ ਕੋਈ ਮਨੁੱਖ ਛੋਟੀ ਉਮਰ ਦਾ ਮਰਦਾ ਆ, ਤਾਂ ਉਹਦੀਆਂ ਰਸਮਾਂ ਦੇ ਵਿੱਚ ਇੱਕ ਰਸਮ ਹੋ ਜਾਂਦੀ ਆ, ਕੱਚਾ ਘੜਾ ਭੰਨਿਆ ਜਾਂਦਾ ਆ। ਯਾਨੀ ਕਿ ਛੋਟੀ ਉਮਰ ਦਾ ਲਾ ਲਓ ਤੁਸੀਂ, ਥੋੜ੍ਹੀ ਉਮਰ ਦਾ, 35, 40 ਸਾਲਾਂ ਦੀ ਉਮਰ ਤੱਕ ਹੋਵੇ ਜਾਂ 40, 50 ਸਾਲ ਦੀ ਉਮਰ ਤੱਕ ਵੀ ਹੋਵੇ, ਤਾਂ ਵੀ ਇੱਕ ਕੱਚਾ ਘੜਾ ਉਹਦੇ ਆਲੇ ਦੁਆਲੇ ਭੰਨਿਆ ਜਾਂਦਾ ਪਾਣੀ ਪਾ ਕੇ। ਤੇ ਜੇ ਉਹਦੀ ਕਿਸੇ ਮਨੁੱਖ ਦੀ ਉਮਰ ਜ਼ਿਆਦਾ ਵੱਡੀ ਹੋਵੇ, ਜਿਵੇਂ ਮੰਨ ਲਓ ਕਿ 70 ਦਾ, 80, 90 ਦਾ ਜਾਂ 100 ਸਾਲ ਹੋਵੇ ਜਾਂ ਪਲੱਸ ਹੋਵੇ, ਤਾਂ ਫਿਰ ਉਦੋਂ ਉੱਥੇ ਇੱਕ ਪੱਕਾ ਘੜਾ ਜਿਹੜਾ ਵਾ, ਉਹਨੂੰ ਰੋੜ੍ਹਿਆ ਜਾਂਦਾ ਜਾਂ ਉਹਨੂੰ ਭੰਨਿਆ ਜਾਂਦਾ ਜਾਂ ਥੱਲੇ ਮਾਰਿਆ ਜਾਂਦਾ ਜ਼ੋਰ ਦੀ ਨਾਲ ਥਾਂ ਦੇ ਉੱਪਰ। ਆਖਰਕਾਰ ਇਹਦਾ ਸੱਚ ਕੀ ਆ? ਜੇ ਸਾਨੂੰ ਕੋਈ ਪੁੱਛ ਲਏ ਤੇ ਤਾਂ ਬਹੁਤ ਕੁਝ ਭੈਣ ਭਰਾਵਾਂ ਨੂੰ ਤੇ ਪਤਾ ਹੋਊਗਾ ਤੁਹਾਡੇ ਵਰਗਿਆਂ ਨੂੰ, ਲੇਕਿਨ ਹੋ ਸਕਦਾ ਕਈ ਉੱਦਾਂ ਹੀ ਕਹਿਣ ਜੀ ਇਹ ਕਰੀਦਾ ਰਸਮ ਹੁੰਦੀ ਆ, ਕਰਨੀ ਚਾਹੀਦੀ, ਚੰਗਾ ਹੁੰਦਾ ਉਹ ਜੇ, ਜਾਂ ਕੁਛ ਵੀ ਹੋਰ ਸ਼ਬਦ ਬੋਲ ਸਕਦੇ ਨੇ। ਪਰ ਕਿੰਨਾ ਚੰਗਾ ਹੋਵੇ, ਜੇ ਅਸੀਂ ਇਹਦੀ ਡੂੰਘਾਈ ਤੱਕ ਚੱਲ ਜਾਈਏ ਤਾਂ ਚੰਗੀ ਗੱਲ ਹੋਵੇਗੀ। ਜਦੋਂ ਮਨੁੱਖ ਛੋਟੀ ਉਮਰ 'ਚ ਹੁੰਦਾ ਹੈ ਤਾਂ ਉਹਦੀ ਸੁਣਨ ਸ਼ਕਤੀ ਵਧੀਆ ਹੁੰਦੀ ਆ, ਇਹ ਤਾਂ ਹਰ ਇੱਕ ਭੈਣ ਭਰਾ ਜਾਣਦਾ। ਜਿਵੇਂ ਉਮਰ ਵੱਡੀ ਹੋ ਜਾਂਦੀ, ਉਹਦੀ ਸੁਣਨ ਸ਼ਕਤੀ ਕਮਜ਼ੋਰ ਹੋ ਜਾਂਦੀ ਆ। ਤੇ ਜਦੋਂ ਸਾਡੀ ਛੋਟੀ ਉਮਰ 'ਚ ਹੁੰਦੇ ਆ ਤੇ ਕੋਈ ਛੋਟੀ ਚੀਜ਼ ਤੇ ਵੀ ਖੜਕਾ ਕੇ ਤੇ ਸਾਨੂੰ ਝੱਟ ਸੁਣ ਜਾਂਦਾ। ਤੇ ਜਦੋਂ ਸਾਡੀ ਉਮਰ ਵੱਡੀ ਹੋ ਜਾਂਦੀ ਹੈ ਤੇ ਕੋਈ ਜ਼ੋਰ ਦੀ ਵੀ ਗੱਲਾਂ ਕਰੇ, ਕਈ ਵਾਰ ਸਾਨੂੰ ਨਹੀਂ ਸੁਣਦੀਆਂ। ਇਹ ਵੀ ਇੱਕ ਕੁਦਰਤ ਦੇ ਵੱਲੋਂ ਜਾਂ ਕੁਦਰਤੀ ਨਿਯਮਾਂ ਦਾ ਇੱਕ ਸੱਚ ਆ। ਹੁਣ ਜਦੋਂ ਮਨੁੱਖ ਜਿਹੜਾ ਡੈਥ ਹੋ ਜਾਂਦੀ ਆ ਤੇ ਪਿਛਲੇ ਸਮੇਂ 'ਚ ਮੈਡੀਕਲ ਸਹੂਲਤਾਂ ਬਹੁਤ ਘੱਟ ਹੁੰਦੀਆਂ ਸਨ, 500-700, 1000 ਸਾਲ ਪਹਿਲਾਂ, ਕਿਉਂਕਿ ਰਸਮਾਂ ਪਹਿਲਾਂ ਦੀਆਂ ਨੇ, ਹੁਣ ਦੀਆਂ ਰਸਮਾਂ ਨਹੀਂ ਹੈਗੀਆਂ। ਤਾਂ ਉਦੋਂ ਕੀ ਹੁੰਦਾ ਸੀ ਕਿ ਕਈ ਵਾਰਾਂ ਕਈ ਪਰਿਵਾਰਕ ਮੈਂਬਰ ਸੋਚ ਲੈਂਦੇ ਸੀ ਕਿ ਇਹ ਛੋਟੀ ਉਮਰ ਦਾ ਆ, ਹੋ ਸਕਦਾ ਕਿ ਕੋਮਾ ਚਲ ਗਿਆ ਹੋਵੇ, ਹੋ ਸਕਦਾ ਕਿਸੇ ਬੇਹੋਸ਼ੀ ਅਵਸਥਾ 'ਚ ਹੋਵੇ, ਹੋ ਸਕਦਾ ਇਹਦਾ ਕੋਈ ਵੀ ਕਾਰਨ ਹੋਵੇ, ਕਿਉਂ ਨਾ ਹੋਵੇ, ਇਹਦੇ ਅਖੀਰਲੇ ਸਮੇਂ ਦੇ ਉੱਪਰ ਇਹਦੇ ਆਲੇ ਦੁਆਲੇ ਪਾਣੀ ਰੋੜ੍ਹਨ ਦੇ ਨਾਲ ਕੱਚਾ ਘੜਾ ਵੀ ਭੰਨ ਦਿੱਤਾ ਜਾਵੇ ਇਹਦੇ ਸਿਰ ਦੇ ਲਾਗੇ। ਤੇ ਤੁਸੀਂ ਨੋਟ ਕੀਤਾ ਹੋਊਗਾ ਕਿ ਹਮੇਸ਼ਾ ਸਿਆਣਾ ਤੇ ਜ਼ਿੰਮੇਵਾਰ ਬੰਦਾ ਹੀ ਇਹ ਕੰਮ ਕਰੇਗਾ, ਜਿਵੇਂ ਪਿਛਲੇ ਸਮੇਂ 'ਚ ਕਰਦੇ ਹੁੰਦੇ ਸੀ। ਤਾਂ ਫਿਰ ਇੱਕ ਸਿਆਣਾ ਬੰਦਾ ਆਲੇ ਦੁਆਲੇ ਪਾਣੀ ਵੀ ਰੋੜ੍ਹਦਾ ਜਦੋਂ ਛੋਟੀ ਉਮਰ ਹੁੰਦੀ ਆ, ਤੇ ਕੱਚਾ ਘੜਾ ਉਹਦੇ ਬਿਲਕੁਲ ਸਿਰ ਦੇ ਲਾਗੇ ਭੰਨਦਾ ਆ। ਉਹਦਾ ਕਾਰਨ ਇਹ ਹੁੰਦਾ ਕਿ ਉਹਦੀ ਸੁਣਨ ਸ਼ਕਤੀ ਵਧੀਆ ਹੁੰਦੀ ਆ ਬੰਦੇ ਦੀ, ਛੋਟੀ ਉਮਰ ਵਾਲੇ ਦੀ, ਵੀ ਜੇ ਕਿਤੇ ਉਹ ਬੇਹੋਸ਼ ਹੋਵੇ, ਕੋਮਾ 'ਚ ਹੋਵੇ, ਲਾਸਟ ਵਾਰੀ ਉਹ ਅਖੀਰ ਤੇ ਇੱਕ ਰਸਮ ਹੁੰਦੀ ਆ ਕਿ ਜਦੋਂ ਤੋਂ ਬਾਅਦ ਫਿਰ ਮਨੁੱਖ ਨੂੰ ਉਹਦਾ ਸੰਸਕਾਰ ਕਰ ਦੇਣਾ ਹੁੰਦਾ, ਉਹਨੂੰ ਅਗਨੀ ਭੇਟ ਕਰ ਦੇਣਾ ਹੁੰਦਾ। ਉਸ ਸਮੇਂ ਇੱਕ ਮਨੁੱਖ ਜ਼ੋਰ ਦੀ ਪੂਰੇ ਦੀ ਉਹਦੇ ਸਿਰ ਦੇ ਲਾਗੇ ਘੜੇ ਨੂੰ ਭੰਨਦਾ ਆ ਕਿ ਸ਼ਾਇਦ ਇਹ ਕੋਮਾ 'ਚ ਹੋਵੇ ਜਾਂ ਕਿਸੇ ਹੋਰ ਅਵਸਥਾ 'ਚ ਹੋਵੇ ਤੇ ਜੇ ਹਿਲਜੁਲ ਹੋਵੇ ਤਾਂ ਅਸੀਂ ਇਹਨੂੰ ਉਠਾ ਕੇ ਘਰ ਲੈ ਜਾਈਏ, ਇਹਦਾ ਕੋਈ ਟਰੀਟਮੈਂਟ ਜਾਂ ਕੋਈ ਇਲਾਜ ਕਰਵਾ ਲਈਏ। ਇਸ ਕਰਕੇ ਕੱਚਾ ਘੜਾ ਉਹਦੇ ਲਈ ਇਸ ਕਰਕੇ ਭੰਨਿਆ ਜਾਂਦਾ। ਵੱਡੀ ਉਮਰ ਦੇ ਮਨੁੱਖ ਦੇ ਲਈ ਵੀ ਓਨਾ ਹੀ ਪਿਆਰ, ਸਤਿਕਾਰ ਤੇ ਇੱਜ਼ਤ ਮਾਣ ਹੁੰਦਾ ਆ, ਲੇਕਿਨ ਉਹਦੇ ਲਈ ਹੁੰਦਾ ਕਿ ਕੰਨ ਜਿਹੜੇ ਸਖਤ ਹੋ ਚੁੱਕੇ ਹੁੰਦੇ ਨੇ, ਉੱਚੀ ਸੁਣਨ ਵਾਲੀ ਅਵਸਥਾ ਬਣ ਚੁੱਕੀ ਹੁੰਦੀ ਆ। ਇਸ ਕਰਕੇ ਉਹਦੀ ਮੌਤ ਦੇ ਅਖੀਰਲੇ ਸਮੇਂ ਤੇ ਉਹਨੂੰ ਵੀ ਚੈੱਕ ਕੀਤਾ ਜਾਂਦਾ ਵਾ ਕਿ ਕਿਤੇ ਸਾਡੇ ਕੋਲੋਂ ਭੁਲੇਖੇ ਨਾਲ, ਕਿਸੇ ਸਾਡੇ ਕੋਲੋਂ ਕਿਤੇ ਕੋਮਾ ਦੀ ਅਵਸਥਾ ਦੇ ਵਿੱਚ ਨਾ ਕੋਈ ਚੱਲ ਗਿਆ ਹੋਵੇ ਤੇ ਕੁਝ ਗਲਤ ਨਾ ਹੋ ਜਾਵੇ। ਇਸ ਕਰਕੇ ਉਹਦੇ ਲਾਗੇ ਵੀ ਜਿਹੜਾ ਵਾ ਪੱਕਾ ਘੜਾ ਜਿਹੜਾ ਵਾ, ਪਹਿਲਾਂ ਉਹਦੇ 'ਚ ਪਾਣੀ ਪਾਇਆ ਜਾਂਦਾ ਤੇ ਫਿਰ ਉਹਦੇ ਲਾਗੇ ਖੜਕਾਇਆ ਜਾਂਦਾ ਆ। ਲੇਕਿਨ ਅੱਜ ਕੱਲ੍ਹ ਕੀ ਕਰਦੇ ਲੋਕ, ਰੇੜ੍ਹ ਦਿੰਦੇ ਨੇ ਵੀ ਇਹ ਭੱਜਣਾ ਤੇ ਹੈ ਨਹੀਂ, ਲੇਕਿਨ ਉਹਨੂੰ ਜ਼ੋਰ ਦੀ ਮਾਰਨ ਦੀ ਰਸਮ ਹੁੰਦੀ ਸੀ, ਨਾ ਕਿ ਰੇੜ੍ਹਨ ਦੀ ਰਸਮ ਹੁੰਦੀ ਸੀ। ਇਸ ਕਰਕੇ ਇਹਨਾਂ ਚੀਜ਼ਾਂ ਦਾ ਸਾਡੇ ਭੈਣ ਭਰਾਵਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਹੋ ਸਕਦਾ ਕਿਸੇ ਦੇ ਮੇਰੇ ਤੋਂ ਵਿਚਾਰ ਭਿੰਨ ਹੋਣ, ਕਿਸੇ ਇਲਾਕੇ 'ਚ ਕੁਝ ਹੋਰ ਕਾਰਨ ਹੋਵੇ, ਤੇ ਜ਼ਰੂਰ ਭੈਣ ਭਰਾ ਆਪਣੀ ਗੱਲ ਨੂੰ ਜ਼ਰੂਰ ਸਾਂਝਾ ਕਰਨ, ਤਾਂ ਕਿ ਇਹ ਨਿੱਕੀਆਂ ਨਿੱਕੀਆਂ ਗੱਲਾਂ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦੱਸ ਕੇ ਜਾਈਏ ਕਿ ਇਹਨਾਂ ਦੀ ਕੀ ਲੋੜ ਆ ਕਿ ਨਹੀਂ ਲੋੜ। ਅੱਜ ਦੇ ਸਮੇਂ 'ਚ ਮੈਡੀਕਲ ਲਾਈਨ ਮੁਤਾਬਕ ਇਹਨਾਂ ਚੀਜ਼ਾਂ ਦੀ ਨਹੀਂ ਲੋੜ, ਕਿਉਂਕਿ ਡਾਕਟਰ ਜਦੋਂ ਕਹਿ ਦਿੰਦੇ ਨੇ ਕਿ ਕਿਸੇ ਮਨੁੱਖ ਦੀ ਡੈਥ ਹੋ ਗਈ ਆ, ਪੁਸ਼ਟੀ ਕਰ ਦਿੰਦੇ ਨੇ। ਬਾਕੀ ਪਰਿਵਾਰਕ ਮੈਂਬਰ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਨੇ, ਉਹ ਵੀ ਇਹ ਗੱਲ ਨੂੰ ਸਮਝ ਲੈਂਦੇ ਨੇ ਜਾਂ ਕੀ ਮੂਵਮੈਂਟ ਕੋਈ ਹੈਗੀ ਕਿ ਨਹੀਂ ਹੈਗੀ। ਇਸ ਕਰਕੇ ਜੇ ਸਮੇਂ ਨਾਲ ਇਹ ਵਾਧੂ ਦੀਆਂ ਰਸਮਾਂ ਹੁਣ ਬੰਦ ਵੀ ਕਰ ਦਿੱਤੀਆਂ ਜਾਣ ਤਾਂ ਕੋਈ ਮਾੜੀ ਗੱਲ ਨਹੀਂ ਹੋ ਸਕਦੀ। ਬਾਕੀ ਤੁਸੀਂ ਸਾਰੇ ਭੈਣ ਭਰਾਓ ਆਪਣੇ ਵਿਚਾਰ ਜ਼ਰੂਰ ਦੇਣੇ। ਮੈਂ ਤੁਹਾਡਾ ਆਪਣਾ principal Bachittar Singh Tarsikka.